ਸੂਰਜ ਚੜ੍ਹ ਕੇ ਕਿੰਨਾ ਉੱਚਾ ਚੜ੍ਹ ਆਇਆ। ਦੂਰ ਤੱਕ ਅਮਨ ਸੀ। ਜਿਉਣਾ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਤਿੰਨੇ ਮਾਛੀਵਾੜੇ ਵਿੱਚ ਆ ਗਏ। ਉਹ ਕੁਝ ਬੇਰੀਆਂ ਤੋਂ ਅੱਗੇ ਹੋਏ ਤਾਂ ਉਹਨਾਂ ਨੂੰ ਭਾਈ ਦਇਆ ਸਿੰਘ ਜੀ ਨੇ ਆ ਕੇ ਫਤਿਹ ਬੁਲਾਈ। ਉਹਨਾਂ ਕੰਬਲੀ ਦਾ ਝੁੰਬ ਮਾਰਿਆ ਹੋਇਆ ਸੀ। ਫਤਿਹ ਬੁਲਾਉਣ ਤੋਂ ਪਤਾ ਲੱਗਾ, ਖੁਸ਼ ਹੋ ਕੇ ਅੱਗੇ ਚੱਲ ਪਏ। ਉਹ ਤਿੰਨਾਂ ਤੋਂ ਚਾਰ ਹੋਏ ਤੇ ਚਾਰੇ ਗਨੀ ਖਾਂ, ਨਬੀ ਖਾਂ ਦੇ ਬਾਗ ਵਿੱਚ ਆਏ। ਜੰਡ ਦੇ ਹੇਠਾਂ ਕਲਗੀਧਰ ਪਿਤਾ ਜੀ ਨੂੰ ਸੁੱਤਿਆਂ ਦੇਖ ਲਿਆ। ਨੱਸ ਕੇ ਅੱਗੇ ਹੋਏ, ਕੋਲ ਹੋ ਕੇ ਪੈਰ ਦੱਬੇ ਤੇ ਚਰਨਾਂ ਉੱਤੇ ਨਮਸਕਾਰ ਕਰਕੇ ਬੈਠ ਗਏ। ਭਾਈ ਦਇਆ ਸਿੰਘ ਜੀ ਨੇ ਸ਼੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦਾ ਪਾਠ ਰਤਾ ਉੱਚੀ ਕੀਤਾ ਤਾਂ ਪਾਠ ਦੀ ਆਵਾਜ਼ ਨਾਲ ਸਤਿਗੁਰੂ ਜੀ ਦੀ ਨੀਂਦ ਖੁੱਲ੍ਹ ਗਈ। ਨੇਤਰ ਖੁੱਲ੍ਹੇ ਤਾਂ ਆਪਣੇ ਪਿਆਰੇ ਸਿੱਖਾਂ ਨੂੰ ਹਾਜ਼ਰ ਬੈਠਿਆਂ ਦੇਖਦੇ ਸਾਰ ਮੁਸਕਰਾਏ, ਉੱਠ ਕੇ ਬੈਠ ਗਏ ਤੇ ਫਤਿਹ ਬੁਲਾ ਕੇ ਸੁੱਖ ਸਾਂਦ ਪੁੱਛੀ। ਸੇਵਾ? ਭਾਈ ਦਇਆ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ ਤੇ ਭਾਈ ਧਰਮ ਸਿੰਘ ਤੇ ਮਾਨ ਸਿੰਘ ਸਤਿਗੁਰੂ ਜੀ ਦੇ ਚਰਨ ਘੁੱਟਣ ਲੱਗ ਪਏ। ਜਲ ਲਿਆਓ, ਗੁਰੂ ਸਾਹਿਬ ਜੀ ਨੇ ਫਰਮਾਇਆ। ਉਸੇ ਵੇਲੇ ਭਾਈ ਦਇਆ ਸਿੰਘ ਉੱਠ ਕੇ ਖੂਹ ਵੱਲ ਗਿਆ ਤੇ ਖੂਹ ਦੀ ਮਾਲ ਨਾਲੋਂ ਪਾਣੀ ਦੀ ਭਰੀ ਹੋਈ ਟਿੰਡ ਲਾ ਕੇ ਲੈ ਆਇਆ। ਭਾਈ ਦਇਆ ਸਿੰਘ ਦੇ ਪਾਸ ਕੁਝ ਮਿੱਠਾ ਸੀ, ਉਹ ਮਿੱਠਾ ਗੁਰੂ ਸਾਹਿਬ ਜੀ ਨੂੰ ਦਿੱਤਾ। ਉਹਨਾਂ ਨੇ ਛਕ ਕੇ ਪਾਣੀ ਪੀਤਾ ਤੇ ਬਚਨ ਬਿਲਾਸ ਕਰਨ ਲੱਗੇ। chamkaur sahib ਤੋਂ ਮਾਛੀਵਾੜਾ ਤੱਕ ਕੀਤੇ ਸਫ਼ਰ ਬਾਬਤ ਬਚਨ ਬਿਲਾਸ ਕਰ ਰਹੇ ਸਨ ਕਿ ਘੋੜੇ ਉੱਤੇ ਸਵਾਰ ਮੁਸਲਮਾਨ ਆਇਆ। ਉਸ ਦਾ ਲਿਬਾਸ ਕੁਝ ਠਾਠ ਵਾਲਾ ਸੀ। ਉਸ ਨੂੰ ਦੇਖ ਕੇ ਸਿੰਘ ਚੌਕਸ ਹੋ ਗਏ, ਪਰ ਉਹ ਨੇੜੇ ਆ ਕੇ ਘੋੜੇ ਤੋਂ ਉਤਰ ਬੈਠਾ। ਉਤਰ ਕੇ ਅੱਗੇ ਹੋਇਆ ਤੇ ਹੱਥ ਜੋੜ ਕੇ ਆ ਨਮਸਕਾਰ ਕੀਤੀ, ਬੈਠ ਗਿਆ। ਸਤਿਗੁਰੂ ਜੀ ਤੇ ਧਰਮ ਸਿੰਘ ਜੀ ਨੇ ਸਿਆਣ ਲਿਆ। ਗੁਰੂ ਜੀ ਮੁਸਕਰਾ ਕੇ ਬੋਲੇ, ਆਓ ਨਬੀ ਖਾਂ ਜੀ, ਅੱਜ ਅਸੀਂ ਤੁਸਾਂ ਦੇ ਘਰ ਆਏ ਹਾਂ। ਮੇਰੇ ਧੰਨ ਭਾਗ, ਇਸ ਬਾਗ ਵਿੱਚ ਚਰਨ ਪਾਏ ਜੇ। ਇਹ ਬਾਗ ਆਪ ਦਾ ਹੀ ਏ, ਪਰ ਇਹ ਮਾਮਲਾ ਕੀ? ਉਸ ਮੁਸਲਮਾਨ ਦਾ ਨਾਂ ਨਬੀ ਖਾਂ ਸੀ ਤੇ ਉਸ ਦਾ ਵੱਡਾ ਭਰਾ ਗਨੀ ਖਾਂ। ਦੋਨੋਂ ਭਰਾ ਮਾਛੀਵਾੜੇ ਦੇ ਵਸਨੀਕ ਤੇ ਘੋੜਿਆਂ ਦੇ ਸੌਦਾਗਰ ਸਨ। ਅਨੰਦਪੁਰ ਘੋੜੇ ਵੇਚਣ ਜਾਇਆ ਕਰਦੇ ਸਨ। ਉਸਨੇ ਸਤਿਗੁਰੂ ਜੀ ਨੂੰ ਸਿਆਣ ਲਿਆ। ਸ਼ਾਹੀ ਲਸ਼ਕਰ ਦਾ ਰੌਲਾ ਤੁਸਾਂ ਸੁਣਿਆ ਹੋਵੇਗਾ। ਭਾਈ ਧਰਮ ਸਿੰਘ ਜੀ ਬੋਲੇ, ਸੁਣਿਆ ਤਾਂ ਹੈ, ਪਰ ਜਿੰਨੇ ਮੂੰਹ ਉਨੀਆਂ ਹੀ ਗੱਲਾਂ। ਨਬੀ ਖਾਂ ਨੇ ਉੱਤਰ ਦਿੱਤਾ, ਅਸਲ ਗੱਲ ਕੀ ਏ? ਅਨੰਦਪੁਰ ਛੱਡਣਾ ਪਿਆ?
ਭਾਈ ਧਰਮ ਸਿੰਘ ਨੇ chamkaur sahib ਤੱਕ ਸਾਰਾ ਹਾਲ ਸੁਣਾ ਦਿੱਤਾ ਤੇ ਆਖਿਆ, chamkaur sahib ਦੀ ਗੜ੍ਹੀ ਵਿੱਚ ਮਹਾਰਾਜ ਜੀ ਦੇ ਦੋ ਵੱਡੇ ਪੁੱਤਰ ਸ਼ਹੀਦ ਹੋ ਗਏ ਹਨ। ਨਿੱਕਿਆਂ ਸਪੁੱਤਰਾਂ, ਮਹਿਲਾਂ, ਵੱਡੇ ਮਾਤਾ ਜੀ ਤੇ ਸਿੱਖ ਸੇਵਕਾਂ ਦਾ ਕੋਈ ਪਤਾ ਨਹੀਂ ਕਿੱਧਰ ਗਏ, ਕਿਸ ਹਾਲਤ ਵਿੱਚ ਹਨ। ਹੁਣੇ ਹੀ ਅਸੀਂ ਆ ਕੇ ਮਿਲੇ ਹਾਂ। ਮਹਾਰਾਜ ਜੀ ਹਨੇਰੇ ਵਿੱਚ ਇਕੱਲੇ ਹੀ ਆਏ। ਦੇਖੋ, ਚਰਨਾਂ ਵਿੱਚੋਂ ਲਹੂ ਸਿਮ ਰਿਹਾ ਏ। ਖਾਧਾ ਪੀਤਾ ਵੀ ਸ਼ਾਇਦ ਕੁਝ ਨਹੀਂ। ਹੁਣੇ ਤੁਸਾਂ ਦੇ ਖੂਹ ਚੋਂ ਜਲ ਲਿਆ ਕੇ ਛਕਾਇਆ ਏ। ਪਾਤਸ਼ਾਹੀ ਨਾ ਰਹੀ, ਪਾਤਸ਼ਾਹ ਹਨ। ਸਾਰੀ ਵਾਰਤਾ ਸੁਣ ਕੇ ਨਬੀ ਖਾਂ ਦੇ ਨੇਤਰ ਸਜ਼ਲ ਹੋ ਗਏ। ਉਹਨਾਂ ਨੇ ਚਰਨਾਂ ਨੂੰ ਹੱਥ ਲਾ ਕੇ ਕਿਹਾ, ਅਸੀਂ ਦੋਵੇਂ ਭਰਾ ਸੇਵਾ ਕਰਾਂਗੇ, ਜੇ ਜਾਨ ਚਲੀ ਜਾਏ ਤਾਂ ਵੀ ਧੰਨ ਭਾਗ। ਮੈਂ ਹੁਣੇ ਆਇਆ, ਆਪਣੇ ਭਰਾ ਗਨੀ ਖਾਂ ਨੂੰ ਦੱਸਦਾ ਹਾਂ, ਦੁੱਧ ਲਿਆਉਂਦੇ ਹਾਂ, ਤੁਸੀਂ ਅਜੇ ਇੱਥੇ ਬਰਾਜੋ। ਹਾਂ ਰਤਾ ਪੰਜਾਬੇ ਗੁਲਾਬੇ ਨੂੰ ਸੁਨੇਹਾ ਦੇਣਾ, ਮਸੰਦ ਹੈ ਗੁਰੂ ਘਰ ਦਾ। ਖੱਤਰੀ, ਹਾਂ, ਉਹਨਾਂ ਨੂੰ ਸਾਰਾ ਸਮਾਨ ਚੁਕਵਾ ਕੇ ਲਿਆਉਂਦੇ ਹਾਂ, ਚਿੰਤਾ ਨਹੀਂ ਕਰਨੀ, ਅੱਗੇ ਪਿੱਛੇ ਨਹੀਂ ਜਾਣਾ। ਮੈਂ ਖੁਦਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਸਮ ਖਾਂਦਾ ਹਾਂ, ਸੱਚੀ ਸੇਵਾ ਕਰਾਂਗਾ। ਨਬੀ ਖਾਂ ਨੇ ਹੱਥ ਜੋੜ ਕੇ ਦਿਲ ਦੀ ਗੱਲ ਐਸ ਕਰਕੇ ਦੱਸੀ ਕਿ ਕਿਤੇ ਗੁਰੂ ਸਾਹਿਬ ਜੀ ਸ਼ੱਕ ਨਾ ਕਰ ਲੈਣ ਕਿ ਮੁਸਲਮਾਨ ਹੈ, ਕੀ ਪਤਾ ਇਨਾਮ ਲੈਣ ਲਈ ਧੋਖਾ ਕਰੇ। ਪਰ ਉਹ ਭੋਲਾ ਨਹੀਂ ਸੀ ਸਮਝਦਾ ਕਿ ਮਹਾਰਾਜ ਤਾਂ ਹਰ ਇੱਕ ਤੇ ਹੀ ਭਰੋਸਾ ਕਰ ਲੈਂਦੇ ਸਨ। ਸਤਿਗੁਰੂ ਜੀ ਨੇ ਆਪ ਫਰਮਾਇਆ, ਨਬੀ ਖਾਂ ਜੀ, ਐਸਾ ਖਿਆਲ ਅਸਾਂ ਦੇ ਮਨ ਵਿੱਚ ਕਦੇ ਨਹੀਂ ਆ ਸਕਦਾ। ਭਲਾ ਕਰਨ ਵਾਲੇ ਨੇ ਭਲਾਈ ਦਾ ਫਲ ਲੈਣਾ ਏ ਤੇ ਬੁਰਿਆਈ ਕਰਨ ਵਾਲੇ ਨੇ ਬੁਰਿਆਈ ਦਾ। ਅਕਾਲ ਪੁਰਖ ਸਭ ਕੁਝ ਦੇਖਦਾ ਤੇ ਜਾਣਦਾ ਏ। ਨਬੀ ਖਾਂ ਨਮਸਕਾਰ ਕਰਕੇ ਘੋੜੇ ਤੇ ਸਵਾਰ ਹੋਇਆ ਤੇ ਘਰ ਨੂੰ ਤੁਰ ਪਿਆ। ਭਾਈ ਜਿਉਣਾ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਸਤਿਗੁਰੂ ਜੀ ਦੇ ਸਰੀਰ ਨੂੰ ਕੁੱਟਦੇ ਰਹੇ। ਭਾਈ ਦਇਆ ਸਿੰਘ ਨੇ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ ਤੇ ਦੂਰ ਦੇਖਿਆ, ਬਾਗ ਦੇ ਇੱਕ ਪਾਸੇ ਇੱਕ ਆਦਮੀ ਅੱਗ ਧੁਖਾਈ ਬੈਠਾ ਸੀ। ਉਸ ਕੋਲੋਂ ਅੱਗ ਲੈ ਆਂਦੀ ਤੇ ਅੱਗ ਬਾਲ ਦਿੱਤੀ। ਸਿੰਘ ਗੁਰੂ ਜੀ ਦੇ ਨਾਲ ਹੀ ਅੱਗ ਸੇਕ ਕੇ ਆਪਣੇ ਆਪ ਨੂੰ ਨਿੱਘਿਆ ਕਰਨ ਲੱਗੇ। ਮਹਾਰਾਜ, ਪੂਰਨ ਮਸੰਦ ਵੀ ਦੇਖੋ, ਜਿਉਣਾ ਬੋਲਿਆ, ਕਿੰਨਾ ਕਿਰਤਗਨ ਨਿਕਲਿਆ, ਆਪ ਨੂੰ ਆਸਰਾ ਨਾ ਦਿੱਤਾ। ਜੇ ਆਸਰਾ ਦਿੰਦਾ ਤਾਂ ਕਿੰਨਾ ਚੰਗਾ ਹੁੰਦਾ। ਗੁਰਮੁਖਾ, ਸ਼ਾਇਦ ਉਸ ਕੋਲੋਂ ਅਕਾਲ ਪੁਰਖ ਨੇ ਚੰਗਾ ਹੀ ਕਰਾਇਆ। ਸੂਰਮਾ ਤੇ ਸ਼ੇਰ ਜੰਗਲ ਵਿੱਚ ਹੀ ਠੀਕ ਰਹਿੰਦੇ ਹਨ, ਮਕਾਨਾਂ ਵਿੱਚ ਘਿਰ ਜਾਂਦੇ ਹਨ। ਪੂਰਨ ਨੂੰ ਮਾੜਾ ਕਾਹਨੂੰ ਆਖਣਾ, ਅਕਾਲ ਪੁਰਖ ਜਾਣਦਾ ਹੀ ਏ। ਧੰਨ ਆਪ ਮਹਾਰਾਜ ਜੀ, ਵੈਰੀ ਦਾ ਵੀ ਭਲਾ ਤੱਕਦੇ ਹੋ। ਸਭ ਦਾ ਭਲਾ, ਕਿਸੇ ਨੂੰ ਜ਼ੁਬਾਨੋਂ ਮੰਦਾ ਆਖਣਾ ਠੀਕ ਨਹੀਂ, ਕਿਉਂਕਿ ਸਭ ਕੁਝ ਅਕਾਲ ਪੁਰਖ ਦੇ ਹੁਕਮ ਨਾਲ ਹੁੰਦਾ ਏ। ਉਨੇ ਨੂੰ ਗਨੀ ਖਾਂ ਤੇ ਨਬੀ ਖਾਂ ਦੋਵੇਂ ਭਰਾ ਆ ਗਏ। ਗੁਲਾਬਾ ਮਸੰਦ ਵੀ ਆਇਆ। ਉਸ ਨੂੰ ਗਰਮ ਦੁੱਧ ਚੁਕਵਾ ਕੇ ਲਿਆਏ ਸਨ। ਸਤਿਗੁਰੂ ਜੀ ਨੇ ਦੁੱਧ ਛਕਿਆ। ਦੁੱਧ ਦੇ ਛਕਣ ਨਾਲ ਸਾਰਿਆਂ ਦੀ ਕੁਝ ਨਾ ਕੁਝ ਭੁੱਖ ਮਰੀ ਤੇ ਸਰੀਰਾਂ ਦਾ ਥਕੇਵਾਂ ਦੂਰ ਹੋਇਆ। ਆਪ ਗੁਲਾਬੇ ਦੇ ਘਰ ਚੱਲੋ, ਨਬੀ ਖਾਂ ਨੇ ਆਖਿਆ। ਗੁਲਾਬੇ ਦੀ ਕੀ ਇੱਛਾ ਹੈ?
ਚਲੋ ਮਹਾਰਾਜ, ਅਸਾਂ ਦੇ ਧੰਨ ਭਾਗ, ਆਓ ਦੇਖ ਲੈ। ਭਾਈ ਦਇਆ ਸਿੰਘ ਜੀ ਵਿਅੰਗ ਨਾਲ ਬੋਲੇ, ਦੇਖਣਾ ਕੀ ਏ, ਵਾਹਿਗੁਰੂ ਦਾ ਦਿੱਤਾ ਸਭ ਕੁਝ ਏ, ਜਿਸ ਚੀਜ਼ ਦੀ ਲੋੜ ਹੋਵੇਗੀ ਅਸੀਂ ਪਹੁੰਚਾਵਾਂਗੇ। ਹੱਥ ਬੰਨ੍ਹੀ ਗੁਲਾਮ ਹਾਂ। ਗ਼ਨੀ ਖ਼ਾਂ ਦਾ ਬੋਲ ਸੀ। ਗੁਲਾਬਾ ਮੰਨ ਗਿਆ। ਉਸਨੇ ਪਹਿਲਾਂ ਵੀ ਨਾ ਨਹੀਂ ਸੀ ਕੀਤੀ। ਸਤਿਗੁਰ ਜੀ ਤੁਰਨ ਲੱਗੇ ਤਾਂ ਪੈਰਾਂ ਨੂੰ ਕੁਝ ਤਕਲੀਫ ਹੋਈ, ਪਰ ਆਪ ਜੀ ਨੇ ਤਕਲੀਫ ਨੂੰ ਪ੍ਰਗਟ ਨਾ ਹੋਣ ਦਿੱਤਾ। ਚੱਲ ਪਏ। ਗ਼ਨੀ ਖ਼ਾਂ ਸਿੱਧਾ ਬਾਜ਼ਾਰ ਨੂੰ ਤੁਰ ਗਿਆ ਤੇ ਮੋਚੀ ਕੋਲੋਂ ਤਿਆਰ ਹੋਇਆ ਇੱਕ ਜੋੜਾ ਲੈ ਆਇਆ। ਉਹ ਜੋੜਾ ਕਿਸੇ ਹੋਰ ਵਾਸਤੇ ਤਿਆਰ ਕੀਤਾ ਸੀ। ਮਾਛੀਵਾੜਾ ਪਿੰਡ ਦੇ ਵਿਚਾਲੇ ਗੁਲਾਬੇ ਮਸੰਦ ਦਾ ਘਰ ਸੀ। ਗੁਰੂ ਸਾਹਿਬ ਜੀ ਉਸ ਘਰ ਵਿੱਚ ਜਾ ਬਿਰਾਜੇ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।